ਸੁੰਨੀ ਪਈ ਹਵੇਲੀ ਦੇ ਵਿੱਚ ਫਿਰ ਵੱਜੀਆਂ ਕਿਲਕਾਰੀਆਂ ਤੇ ਫੇਰ ਬਣ ਗਿਆ ਮਾਹੌਲ ਖੁਸ਼ੀ ਵਾਲਾ। ਸਿੱਧੂ ਮੂਸੇਵਾਲੇ ਨੇ ਫਿਰ ਤੋਂ ਕੀਤੀ ਹੈ ਹਵੇਲੀ 'ਚ ਐਂਟਰੀ ਤੇ ਛੋਟਾ ਸ਼ੁਭਦੀਪ ਸਿੱਧੂ ਆ ਗਿਆ ਪਰਿਵਾਰ ਦੇ ਵਿੱਚ ਤੇ ਸਾਰੇ ਪਾਸੇ ਹੋ ਗਈ ਚਰਚਾ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਅੱਜ ਇਹ ਹਵੇਲੀ ਸੁੰਨੀ ਨਹੀਂ, ਅੱਜ ਕਿਲਕਾਰੀਆਂ ਦੇ ਨਾਲ ਗੂੰਜ ਉੱਠੀ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੀ ਘਰ ਵਾਪਸੀ ਹੋਈ ਹੈ। ਸਿੱਧੂ ਮੂਸੇਵਾਲੇ ਨੇ ਫਿਰ ਤੋਂ ਜਨਮ ਲਿਆ, ਸ਼ੁਭਦੀਪ ਛੋਟਾ ਹੋ ਕੇ ਫੇਰ ਕਹਿ ਸਕਦੇ ਆ ਘਰ ਦੇ ਵਿੱਚ ਵਾਪਸ ਪਰਤਿਆ। ਫੈਨਸ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ ਤੇ ਫੈਨਸ ਨੇ ਖੁਸ਼ੀ ਦੇ ਵਿੱਚ ਕੀ ਕੁਝ ਗੱਲਾਂ ਕਹੀਆਂ ਤੁਹਾਨੂੰ ਸੁਣਾਉਂਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੱਜ ਕੌਣ-ਕੌਣ ਹਵੇਲੀ ਆਇਆ ਤੇ ਕਿਹੜੇ-ਕਿਹੜੇ ਦੋਸਤ ਵਧਾਈਆਂ ਦੇਣਾ ਚਾਹੁੰਦੇ ਆ ਪਰਿਵਾਰ ਨੂੰ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਓ ਸੁਣਾਉਂਦੇ ਆ ਤੁਹਾਨੂੰ ਫੈਨਸ ਨੇ ਹਵੇਲੀ 'ਚ ਕੀ ਕੁਝ ਕਿਹਾ ਖੁਸ਼ੀ 'ਚ।
ਜੀਤ ਕੌਰ ਬੇਟੇ।
ਮਾਤਾ
ਬਹੁਤ ਖੁਸ਼ੀ ਹੈ ਬੇਟੇ, ਬਸ ਇਹ ਤੋਂ ਉੱਪਰ ਹੁਣ ਕੁਛ ਨਹੀਂ ਕਹਿ ਸਕਦੇ ਹੈ ਨਾ। ਬਹੁਤ ਬਹੁਤ ਖੁਸ਼ੀ ਹੈ ਬੇਟੇ।
ਅੱਛਾ,
ਹਵੇਲੀ ਨੂੰ ਭਾਗ ਲਾ ਤੇ ਵਾਹਿਗੁਰੂ ਨੇ ਮੁੜ ਕੇ।
ਇੱਕ ਮਾਂ ਨੇ ਕਿੰਨਾ ਟਾਈਮ ਦੁੱਖ ਭੋਗਿਆ ਨਾ?
ਹਾਂਜੀ, ਬਹੁਤ ਜੀ, ਸਹੀ ਗੱਲ ਹੈ।
ਅੱਜ ਕਿਵੇਂ ਲੱਗਦਾ ਤੁਸੀਂ ਆਏ ਸੀ ਫੇਰ ਕਿਲਕਾਰੀਆਂ ਹਵੇਲੀ 'ਚ?
ਸਾਨੂੰ ਤਾਂ ਜੀ ਬਹੁਤ ਖੁਸ਼ੀ ਹੈ।
ਹੂੰ
ਹਾਂਜੀ, ਅਸੀਂ ਤਾਂ ਹੀ ਆਏ ਜੀ ਅਸੀਂ।
ਹੁਣ ਫੇਰ ਉਹੀ ਗੀਤ, ਉਹੀ ਫੇਰ ਗੱਲਾਂ।
ਹਾਂਜੀ ਹਾਂਜੀ, ਵਾਪਸ।
ਹਾਂਜੀ,
ਵਾਹਿਗੁਰੂ ਨੇ ਵਾਪਸ ਭੇਜਤਾ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਰੋਪੜ ਤੋਂ ਆਏ ਬੇਟੇ।
ਅੱਛਾ, ਆ ਕੇ ਪਤਾ ਲੱਗਿਆ ਫਿਰ?
ਹਾਂਜੀ।
ਓਕੇ।
ਖੁਸ਼ੀ ਦਾ ਮਾਹੌਲ ਹੈ।
ਅੱਛਾ,
ਪਰਮਾਤਮਾ ਇਹਨਾਂ ਨੂੰ ਜ਼ਿੰਦਗੀ ਦੇਵੇ, ਬਹੁਤ ਆਪਣੇ ਵਿੱਚ ਵਿਚਰਦੇ ਨੇ ਮਾਂ ਬਣ ਕੇ ਇਹਦੀ ਤੰਦਰੁਸਤੀਆਂ ਬਖਸ਼ਣ।
ਹੂੰ ਇੱਕ ਮਾਂ ਨੂੰ ਇੰਨੇ ਟਾਈਮ ਜਿਹੜਾ ਕਹਿ ਸਕਦਾ ਸੰਤਾਪ ਭੋਗਣਾ ਪਿਆ ਨਾ?
ਭੋਗਣਾ ਪਿਆ। ਜੇ ਬੈਰੀਆਂ ਨੇ ਉਹ ਕੀਤਾ ਤਾਂ ਪਰਮਾਤਮਾ ਨੇ ਮੁੜ ਕੇ ਫੇਰ ਖੁਸ਼ੀ ਦਾ ਮਾਹੌਲ ਬਣਾਤਾ।
ਅੱਛਾ,
ਹਾਂ, ਅੱਜ ਕਿਲਕਾਰੀਆਂ ਵੱਜ ਰਹੀਆਂ ਨੇ, ਬਹੁਤ ਰੌਣਕਾਂ ਲੱਗ ਰਹੀਆਂ ਨੇ। ਛੇ ਵਜੇ ਖਬਰ ਸੁਣਨ ਸਾਰ ਗੱਡੀਆਂ 'ਚ ਬੈਠ।
ਅੱਛਾ ਅੱਖ ਭਰ।
ਜਸ ਕੌਰ।
ਹਰਜ-
ਬਹੁਤ ਵਧੀਆ ਲੱਗ ਰਿਹਾ ਵੀਰੇ, ਬਹੁਤ ਵਧੀਆ ਜੀ। ਪਰਮਾਤਮਾ ਨੇ ਉਸ ਮਾਂ ਨੂੰ ਔਰ ਬਾਪ ਨੂੰ ਦੁਬਾਰਾ ਪੁੱਤ ਮੋੜਤਾ ਜੀ, ਬਹੁਤ ਵਧੀਆ ਜੀ।
ਅੱਛਾ, ਇੱਕ ਖੁਸ਼ੀ ਵੀ ਹੈ ਤੇ ਇੱਕ ਗਮ ਵੀ ਹੈ।
ਗਮ ਵੀ ਆ, ਦੇਖ ਕੇ ਹੀ ਜਦੋਂ ਆਉਂਦੇ ਇੱਕ ਵਾਰ ਅੱਖਾਂ 'ਚੋਂ ਹੰਝੂ ਨਿਕਲਦੇ ਆ ਵੀ ਐਡਾ ਕੁਝ ਸਾਰਾ ਕੁਝ ਬਣਾਇਆ ਉਹਨੇ ਆਪਣੀ ਮਿਹਨਤ ਨਾਲ, ਵੀ ਕਿਵੇਂ ਉਹਨਾਂ ਨੇ ਕਿਵੇਂ ਜਿਗਰਾ ਕਰਿਆ ਮਾਰਨ ਦਾ ਉਹਨੂੰ। ਪਰ ਖੁਸ਼ੀ ਵੀ ਆ ਵੀ ਚਲੋ ਪਰਮਾਤਮਾ ਨੇ ਦੁਬਾਰਾ ਜੀ ਮੋੜਤਾ ਉਹਨਾਂ ਦਾ।
ਮਾਂ ਤੇ ਪੁੱਤ ਦਾ ਵਿਛੋੜਾ ਬਹੁਤ
ਬਹੁਤ ਉਹ ਆ, ਹਾਂਜੀ,
ਹਨਾ, ਤੇ ਅੱਜ ਫੇਰ ਉਹ ਮਿਲਾਪ ਹੋ ਗਿਆ ਮਾਂ ਨਾਲ।
ਮਿਲਾਪ ਹੋ ਗਿਆ। ਪਰਮਾਤਮਾ ਨੇ ਧੰਨ ਧੰਨ ਧੰਨਵਾਦ ਆ ਉਸ ਗੁਰੂ ਜੀ ਦਾ ਜਿਨ੍ਹਾਂ ਨੇ ਵਾਪਸ ਮੋੜਤਾ ਜੀ।
ਅੱਛਾ, ਹਵੇਲੀ 'ਚ ਫੇਰ ਉਹ ਖੁਸ਼ੀ ਦੀ ਲਹਿਰ
ਖੁਸ਼ੀ ਦੀ ਲਹਿਰ ਹੋ ਗਈ, ਉਹੀ ਫੇਰ ਸਿੱਧੂ ਮੂਸੇਵਾਲਾ ਘੁੰਮਦਾ ਫਿਰੂਗਾ ਜੀ ਉਸ ਹਵੇਲੀ 'ਚ।
ਅੱਛਾ, ਫੇਰ ਉਹੀ ਧੱਕ ਤੇ ਫੇਰ ਉਹੀ ਗੱਲ।
ਹਾਂਜੀ ਹਾਂ।
ਲੱਗਦਾ ਵੀ ਜਿਹੜੇ ਨੇ ਸੋਚਿਆ ਸੀ ਵੀ ਸਿੱਧੂ ਮੁੱਕ ਜਾਣਾ।
ਮੁੱਕਣਾ ਤਾਂ ਮੁੱਕਿਆ ਤਾਂ ਹੈ ਉਹ ਨਹੀਂ, ਜਿੱਦਾਂ ਹੋ ਗਿਆ ਕਿਸੇ ਦਿਲਾਂ 'ਚ ਮੁੱਕਿਆ। ਰੌਣਕ ਮੇਲਾ, ਐਨੇ ਗਾਇਕ ਆਏ ਨੇ, ਐਦਾਂ ਬਣਿਆ ਐਦਾਂ ਦਾ ਕੋਈ ਰੌਣਕ ਮੇਲਾ ਕਿਸੇ ਦੇ ਘਰ 'ਚ?
ਹੂੰ
ਹੁਣ ਲੋਕ ਕਿੱਦਾਂ ਸਾਰੇ ਘੁੰਮਣ ਦੇ ਤੌਰ ਤੇ ਵੀ, ਹੁਣ ਯਾਦ ਦੇ ਤੌਰ ਤੇ ਵੀ ਸਭ ਲੋਕ ਉਰੇ ਆ ਰਹੇ ਨੇ। ਐਦਾਂ ਕਿਸੇ ਗਾਇਕ ਦੇ ਘਰ ਤਾਂ ਬਣਿਆ ਹੀ ਨਹੀਂ ਹੈਗਾ ਜੀ।
ਹੁਣ ਹੁਣ ਛੋਟੇ ਸਿੱਧੂ ਨੂੰ ਮਿਲਣ ਆਉਣਗੇ ਸਾਰੇ।
ਹਾਂਜੀ, ਹੁਣ ਸਾਰੇ, ਹਾਂਜੀ ਹਾਂ।
ਬਲਵਿੰਦਰ ਸਿੰਘ, ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਅੱਛਾ, ਕੀ ਸੋਚ ਕੇ ਆਏ ਸੀ ਅੱਜ ਹਵੇਲੀ ਜਦੋਂ ਆਏ ਹੋ ਤੇ ਅੱਜ ਹੁਣ ਉਰੇ ਆ ਕੇ ਕੀ ਪਤਾ ਲੱਗਿਆ, ਕਿਵੇਂ ਮਹਿਸੂਸ ਹੋ ਰਿਹਾ?
ਵੈਸੇ ਤਾਂ ਪਹਿਲਾਂ ਵੀ ਖਬਰਾਂ ਮਿਲ ਰਹੀਆਂ ਸੀ, ਜੋ ਅੱਜ ਹਕੀਕਤ 'ਚ ਪਤਾ ਲੱਗਾ ਹੈ।
ਅੱਛਾ,
ਬੇਟਾ ਇਹਨਾਂ ਦਾ ਪੈਦਾ ਹੋਇਆ ਹੈ, ਮੂਸਾ ਸਾਹਿਬ ਨੇ ਫਿਰ ਵੀ ਦੁਬਾਰਾ ਫਿਰ ਜਨਮ ਲਿਆ ਹੈ।
ਫੇਰ ਉਹੀ ਗੱਲਾਂ ਹੋਣਗੀਆਂ।
ਫੇਰ ਉਹੀ।
ਮਹਾਰਾਜ ਚੜ੍ਹਦੀ ਕਲਾ ਰੱਖੇਗਾ ਫਿਰ।